ਮੈਮ, ਜਿਸ ਤਰ੍ਹਾਂ ਮੌਸਮ ਦੇ ਵਿੱਚ ਕਾਫੀ ਤਬਦੀਲੀਆਂ ਵੇਖਣ ਨੂੰ ਮਿਲ ਰਹੀਆਂ, ਕਾਫੀ ਅ, ਸੰਘਣੀ ਧੁੰਦ ਵੀ ਹੈ, ਉੱਥੇ ਵੇਰੀਏਬਿਲਟੀ ਵੀ ਹੈ, ਸੋ ਅ, ਕਿਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ 'ਚ ਮੌਸਮ ਹੈ?
ਜੀ। ਅ, ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਜਿਵੇਂ ਡੇ ਟਾਈਮ ਟੈਂਪਰੇਚਰ ਕੱਲ੍ਹ ਸਤਾਰਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਜਿਹੜੇ ਨੀਅਰ ਨਾਰਮਲ ਚੱਲ ਰਹੇ ਨੇ ਔਰ ਸੰਘਣੀ ਧੁੰਦ ਵੀ ਰੀਜਨ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਅ, ਜੇ ਅਸੀਂ ਆਉਣ ਵਾਲੇ ਦਿਨਾਂ ਦੀ ਵੈਦਰ ਦੀ ਗੱਲ ਕਰੀਏ ਤਾਂ ਅ, ਆਉਣ ਵਾਲੇ ਇੱਕ ਦੋ ਦਿਨ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਗਰਜ ਚਮਕ ਜਾਂ ਕਿਤੇ ਕਿਤੇ ਗੜੇਮਾਰ ਵੀ ਹੋ ਸਕਦੀ ਹੈ। ਇਹਦੇ ਵਾਸਤੇ ਕੱਲ੍ਹ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ ਔਰ ਉਹਦੇ ਤੋਂ ਬਾਅਦ ਫਿਰ ਦੋ ਤਿੰਨ ਦਿਨ ਜਿਹੜੀ ਸੰਘਣੀ ਧੁੰਦ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ ਔਰ ਉਹਦੇ ਵਾਸਤੇ ਬਾਰਾਂ ਬਾਰਾਂ ਔਰ ਤੇਰਾਂ ਤਰੀਕ ਨੂੰ ਆਈਐਮਡੀ ਵੱਲੋਂ ਔਰੇਂਜ ਅਲਰਟ ਔਰ ਚੌਦਾਂ ਨੂੰ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਜੀ, ਤੇ ਮੈਮ, ਕਹਿ ਸਕਦੇ ਆ ਵੀ ਅ, ਜਿੱਥੇ ਅ, ਇੱਕ ਦੋ ਦਿਨ ਜਿਹੜਾ ਥੋੜਾ ਜਿਹਾ ਬੱਦਲਵਾਈ ਰਹੇਗੀ, ਬਾਰਿਸ਼ ਹਲਕੀ ਬ- ਪੈ ਸਕਦੀ ਹੈ ਤੇ ਨਾਲ ਹੀ ਧੁੰਦ ਦਾ ਵੀ ਅਸਰ ਜਿਹੜਾ ਉਹ ਕਿਤੇ ਨਾ ਕਿਤੇ ਸੂਬੇ 'ਚ ਵੇਖਣ ਨੂੰ ਮਿਲੇਗਾ, ਸੋ ਲੋਕ ਜਿਹੜਾ ਅਲਰਟ ਰਹਿਣ।
ਅ, ਬਿਲਕੁਲ ਜੀ, ਅ, ਕਿਉਂਕਿ ਕੱਲ੍ਹ ਜਿਹੜੀ ਅ, ਅ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਗਰਜ ਚਮਕ ਵੀ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ ਫਿਰ ਦੋ ਤਿੰਨ ਦਿਨ ਜਿਹੜਾ ਸੰਘਣੀ ਧੁੰਦ ਹੋ ਸਕਦੀ ਹੈ। ਸੋ ਸਾਰਿਆਂ ਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਤੇ ਮੈਮ, ਟੈਂਪਰੇਚਰ ਵੀ ਲੋ ਹੋਣਗੇ, ਜਿੱਦਾਂ ਜੇਕਰ ਹਲਕੀ ਬਾਰਿਸ਼ ਹੁੰਦੀ ਹੈ ਜਾਂ ਥੋੜ੍ਹਾ ਜਿਹਾ ਮੌਸਮ ਇੱਦਾਂ ਦਾ ਬਣਦਾ ਤਾਂ ਟੈਂਪਰੇਚਰ ਹੋਰ ਹੇਠਾਂ ਜਾ ਸਕਦੇ।
ਅ, ਜੀ, ਫਿਲਹਾਲ ਡੇ ਔਰ ਨਾਈਟ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ, ਪਰ ਜਦੋਂ ਵੀ ਕਲਾਊਡੀ ਜਾਂ ਰੇਨੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਉਹਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਥੋੜ੍ਹਾ ਵੱਧ ਜਾਂਦਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ।
ਮੈਮ, ਕਿਸਾਨਾਂ ਲਈ ਕੋਈ ਸਲਾਹ, ਕੋਈ ਫਸਲਾਂ ਨੂੰ ਲੈ ਕੇ ਜਿੱਦਾਂ ਕੋਈ ਐਸਾ ਕੁਝ ਕਹਿ ਸਕਦੇ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਟੈਂਪਰੇਚਰ ਫਿਲਹਾਲ ਨੀਅਰ ਨਾਰਮਲ ਨੇ, ਡੇ ਟਾਈਮ ਔਰ ਨਾਈਟ ਟਾਈਮ ਦੋਨੋਂ ਹੀ, ਔਰ ਕੱਲ੍ਹ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਇਹ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੀਅਰ ਨਾਰਮਲ ਨੇ, ਫਸਲਾਂ ਲਈ ਬਿਲਕੁਲ ਸਹੀ ਨੇ ਔਰ ਬਾਰਿਸ਼ ਵੀ ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਹੋ ਸਕਦੀ ਹੈ, ਕਿਉਂਕਿ ਫਸਲਾਂ ਨੂੰ ਵੀ ਮੋਇਸਚਰ ਦੀ ਰਿਕੁਆਇਰਮੈਂਟ ਹੁੰਦੀ ਹੈ। ਸੋ ਇਹ ਸਾਰੀਆਂ ਕੰਡੀਸ਼ਨਸ ਫਸਲਾਂ ਲਈ ਅ, ਅਨੁਕੂਲ ਨੇ।
ਤੇ ਮੈਮ, ਜਿਹੜੀ ਧੁੰਦ ਹੈਗੀ ਹੈ ਉਹ ਪ- ਪੰਜਾਬ ਦੇ ਸਾਰੇ ਜ਼ਿਆਦਾਤਰ ਹਿੱਸਿਆਂ 'ਚ ਪਏਗੀ ਜਾਂ ਕਿਤੇ ਕਿਤੇ ਪਾਰਟਿਕੂਲਰ ਹਿੱਸਿਆਂ ਦੇ ਵਿੱਚ ਪੈ ਪੈ ਸਕਦੀ ਹੈ, ਤੇ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਖਾਸ ਕਰਕੇ ਤੋਂ?
ਅ, ਜੀ, ਬਾਰਾਂ ਤੇਰਾਂ ਤਰੀਕ ਨੂੰ ਜਿਹੜਾ ਸੰਘਣੀ ਧੁੰਦ ਵਾਸਤੇ ਆਈਐਮਡੀ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਹੋ ਸਕਦੀ ਹੈ ਔਰ ਚੌਦਾਂ ਤਰੀਕ ਨੂੰ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ ਅ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਅਸੀਂ ਆਬਜ਼ਰਵ ਕਰ ਸਕਦੇ ਹਾਂ। ਜਦੋਂ ਵੀ ਸੰਘਣੀ ਧੁੰਦ ਹੁੰਦੀ ਹੈ ਤਾਂ ਉਹਦੇ ਨਾਲ ਵਿਜ਼ੀਬਿਲਿਟੀ ਬਹੁਤ ਘੱਟ ਜਾਂਦੀ ਹੈ, ਬੜੀਆਂ ਮਿਸ ਹੈਪਨਿੰਗਸ ਵੀ ਹੋ ਜਾਂਦੀਆਂ ਨੇ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਟਰੈਵਲ ਤਾਂ ਹੀ ਕਰੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ।